ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਤੇ ਪੰਜਾਬ ਸਟੂਡੈਂਟ ਫੈਡਰੇਸ਼ਨ ਵੱਲੋਂ ਪੰਜਾਬ ਸਰਕਾਰ ਨੂੰ ਨੌਜਵਾਨਾਂ ਨਾਲ ਕੀਤੇ ਚੋਣ ਵਾਅਦੇ ਯਾਦ ਕਰਵਾਉਂਦਾ ਯਾਦ ਪੱਤਰ S D M ਫਿਲੌਰ ਰਾਹੀਂ ਸਰਕਾਰ ਨੂੰ ਭੇਜਿਆ ਗਿਆ। ਇਸ ਮੌਕੇ ਨੌਜਵਾਨਾਂ ਦੀ ਅਗਵਾਈ ਮੱਖਣ ਸੰਗਰਾਮੀ, ਗਗਨਦੀਪ ਗੱਗਾ, ਅਮਰੀਕ ਰੁੜਕਾ, ਬਲਦੇਵ ਸਾਹਨੀ ਨੇ ਕੀਤੀ। ਇਸ ਉਪਰੰਤ ਨੌਜਵਾਨਾਂ ਵੱਲੋਂ ਸ਼ਹਿਰ ਵਿੱਚ ਰੋਸ ਮਾਰਚ ਵੀ ਕੀਤਾ ਗਿਆ। ਸਭਾ ਦੇ ਸੂਬਾਈ ਪ੍ਰਧਾਨ ਮਨਜਿੰਦਰ ਸਿੰਘ ਢੇਸੀ ਨੇ ਨੌਜਵਾਨਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਨੌਜਵਾਨਾਂ ਵਿਰੋਧੀ ਨੀਤੀਆਂ ਕਾਰਨ ਸਿੱਖਿਆ ਦਾ ਵਪਾਰੀਕਰਨ ਹੋ ਚੁੱਕਾ ਹੈ ਅਤੇ ਸਿੱਖਿਆ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਚੁੱਕੀ ਹੈ ਅਤੇ ਬੇਰੁਜ਼ਗਾਰੀ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਨਾਲ ਹੀ ਸਿਹਤ ਸੇਵਾਵਾਂ ਨੂੰ ਵੀ ਖਤਮ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਨੀਤੀਆਂ ਕਾਰਨ ਨੌਜਵਾਨਾਂ ਨੂੰ ਬੁਨਿਆਦੀ ਮੁੱਦਿਆਂ ਤੋਂ ਵਾਂਝੇ ਰੱਖ ਕੇ ਨਸ਼ਿਆਂ ਅਤੇ ਗੁੰਡਾਗਰਦੀ ਵਿੱਚ ਧੱਕਿਆ ਜਾ ਰਿਹਾ ਹੈ। ਹੋਰ ਕੀ ਕਿਹਾ, ਆਓ ਸੁਣੋ।
ਇਹ ਇਕੱਲਾ ਆਪਾਂ ਫਿਲੌਰ ਦੇ ਅੰਦਰ ਹੀ ਨਹੀਂ, ਪੂਰੇ ਪੰਜਾਬ ਦੇ ਅੰਦਰ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਲਗਾਤਾਰ ਪੰਜਾਬ ਦੀਆਂ ਤਹਿਸੀਲਾਂ ਦੇ ਅੰਦਰ ਮੰਗ ਪੱਤਰ ਦੇ ਰਹੇ ਹਾਂ ਤੇ ਪੰਜਾਬ ਦੀ ਸਰਕਾਰ ਨੂੰ ਯਾਦ ਕਰਾ ਰਹੇ ਹਾਂ ਵੀ ਤੁਸੀਂ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਰੁਜ਼ਗਾਰ ਦੇਣ ਦਾ, ਭਗਤ ਸਿੰਘ ਦੇ ਪਿੰਡ ਖੜ ਕੇ ਸਹੁੰ ਖਾਧੀ ਸੀ, ਹਰਾ ਪੈਨ ਮੈਂ ਜਿਹੜਾ ਨੌਜਵਾਨਾਂ ਦੇ ਰੁਜ਼ਗਾਰ ਲਈ ਚਲਾਉਂਗਾ ਜਾਂ ਪੰਜਾਬ 'ਚੋਂ ਨਸ਼ਾ ਖਤਮ ਕਰੂੰਗਾ ਜਾਂ ਚੰਗੀਆਂ ਸਿਹਤ ਸਹੂਲਤਾਂ ਦੇਵਾਂਗਾ, ਉਹ ਸਾਰੇ ਜਿਹੜੇ ਵਾਅਦੇ ਅੱਜ ਜਿਹੜੇ ਆ ਝੂਠੇ ਲਾਰੇ ਸਾਬਤ ਹੋਏ ਆ। ਇਸ ਕਰਕੇ ਆਪਾਂ ਜਿਹੜਾ ਇਹ ਮੰਗ ਪੱਤਰ ਦੇ ਕੇ, ਯਾਦ ਪੱਤਰ ਦੇ ਕੇ ਸਰਕਾਰ ਨੂੰ ਯਾਦ ਕਰਾ ਰਹੇ ਹਾਂ ਵੀ ਤੁਸੀਂ ਜਿਹੜਾ ਇਹ ਯਾਦ ਰੱਖੋ ਵੀ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ। ਤੇ ਨਾਲ ਹੀ ਆਪਾਂ ਐਲਾਨ ਕਰਦੇ ਹਾਂ ਵੀ ਜੇਕਰ ਇਹਨਾਂ ਮਸਲਿਆਂ ਦਾ ਕੋਈ ਹੱਲ ਨਹੀਂ ਸਰਕਾਰ ਕਰਦੀ, ਜਿੱਦਾਂ ਸਾਥੀ ਢੇਸੀ ਨੇ ਕਿਹਾ ਵੀ ਆਪਾਂ ਅਠਾਈ ਸਤੰਬਰ ਨੂੰ ਭਗਤ ਸਿੰਘ ਦੇ ਪਿੰਡ ਨੂੰ ਖਟਕੜ ਕਲਾਂ ਜਾ ਕੇ ਉੱਥੇ ਪੱਕਾ ਮੋਰਚਾ ਲਾ ਦੇਣਾ ਰੁਜ਼ਗਾਰ ਦੇ ਸਵਾਲ ਨੂੰ ਲੈ ਕੇ, ਜਿਹੜੇ ਬੇਰੁਜ਼ਗਾਰ ਪੰਜਾਬ ਦੀ ਜਵਾਨੀ ਨੂੰ ਜਿਹੜਾ ਬਰਬਾਦ ਕੀਤਾ ਜਾ ਰਿਹਾ ਉਹਨਾਂ ਨੂੰ ਲਾਮਬੰਦ ਕਰਕੇ ਇਕੱਠੇ ਕਰਕੇ ਉੱਥੇ ਬਿਠਾ ਦੇਣਾ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਵੀ ਤੁਸੀਂ ਇੱਕ ਤਾਂ ਵਰ੍ਹਦੇ ਮੀਂਹ ਦੇ ਵਿੱਚ ਆਏ ਹੋ, ਧੰਨਵਾਦ ਆ। ਤੇ ਉਸ ਪ੍ਰੋਗਰਾਮ ਦੀ ਵੱਡੇ ਪੱਧਰ ਤੇ ਜਿਹੜਾ ਆਪਾਂ ਤਿਆਰੀ ਕਰੀਏ, ਲਾਮਬੰਦ ਕਰੀਏ, ਪਿੰਡਾਂ ਦੇ ਨੌਜਵਾਨਾਂ ਨੂੰ ਜਥੇਬੰਦ ਕਰਕੇ ਇਸ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਜਿਹੜਾ ਇਹਨਾਂ ਮਸਲਿਆਂ ਉੱਪਰ ਜਿਹੜਾ ਆ ਉਹ ਧਿਆਨ ਦੇਵੇ। ਉਹਦੇ ਨਾਲ ਹੀ ਫਿਲੌਰ ਦਾ ਇੱਕ ਸਾਡਾ ਗੰਭੀਰ ਮਸਲਾ ਆ, ਜਿਹਦਾ ਸਾਥੀਆਂ ਨੇ ਗੱਲ ਕੀਤੀ ਵੀ ਮੁਹੱਲਾ ਸੰਤੋਖਪੁਰੇ ਦੇ ਅੰਦਰ ਉਹ ਲੋਕ ਰਹਿੰਦੇ ਆ ਜਿਹੜੇ ਦੋ ਪਟਰੀਆਂ ਦੇ ਵਿਚਕਾਰ ਜਿਨ੍ਹਾਂ ਦੇ ਘਰ ਆ, ਘੱਟੋ ਘੱਟ ਨਹੀਂ ਪੰਜ ਛੇ ਸੌ ਬੰਦੇ ਜਿਹੜੇ ਉੱਥੇ ਰਹਿੰਦੇ ਹੈਗੇ ਆ। ਉਹ ਡੇਲੀ ਉਹਨਾਂ ਦੇ ਆਉਣ ਜਾਣ ਦੀ ਪ੍ਰੋਬਲਮ ਹੈਗੀ ਆ, ਕਿਸੇ ਨੇ ਮੋਟਰਸਾਈਕਲ ਆਪਣਾ ਲਾਈਨਾਂ ਤੋਂ ਟਪਾਉਣਾ।
ਮੌਸਮ ਦੇ ਬਾਵਜੂਦ ਅੱਜ ਨੌਜਵਾਨਾਂ ਨੇ ਆਪਣੇ ਮਸਲਿਆਂ ਨੂੰ ਲੈ ਕੇ ਜਿਹੜੀ ਅੱਜ ਇਹ ਪਹਿਲ ਕਦਮੀ ਕੀਤੀ ਆ, ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਤੁਹਾਡੇ ਸਾਰੇ ਨੌਜਵਾਨਾਂ ਦਾ ਤੇ ਬੀਬੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੇ ਆਉਣ ਵਾਲੇ ਸਮੇਂ ਦੇ ਵਾਸਤੇ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਸਾਨੂੰ ਕੋਈ ਸ਼ੌਂਕ ਨਹੀਂ ਹੈ ਵੀ ਇਸ ਤਰ੍ਹਾਂ ਨੌਜਵਾਨ ਇਕੱਠੇ ਹੋ ਕੇ ਜੇ ਕਿਸੇ ਕੋ ਮਾੜਾ ਮੋਟਾ ਕਿਤੇ ਕੋਈ ਟੈਂਪਰੇਰੀ ਕੋਈ ਰੁਜ਼ਗਾਰ ਹੈ ਉਹਨੂੰ ਛੱਡ ਕੇ ਵੀ ਇਸ ਤਰ੍ਹਾਂ ਕਿਤੇ ਸਰਕਾਰੀ ਦਫ਼ਤਰਾਂ ਦੇ ਕਿਤੇ ਧੱਕੇ ਖਾਣੇ, ਇਹ ਕਿਤੇ ਸਾਡੀ ਕਿਸਮਤ ਦੇ ਅੰਦਰ ਨਹੀਂ ਲਿਖਿਆ ਹੈ। ਪਰ ਇਹ ਮਾੜੀਆਂ ਨੀਤੀਆਂ ਦੇ ਕਾਰਨ ਅੱਜ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਜਿਹਨੂੰ ਲਗਭਗ ਸਾਢੇ ਕੁ ਤਿੰਨ ਸਾਲ ਹੋ ਗਏ ਆ ਉਹਨੂੰ ਪੰਜਾਬ ਦੇ ਅੰਦਰ ਸੱਤਾ ਦੇ ਵਿੱਚ ਆਈ ਨੂੰ, ਪਰ ਇਹਨਾਂ ਸਾਢੇ ਤਿੰਨਾਂ ਸਾਲਾਂ ਦੇ ਅੰਦਰ ਜਿਹੜਾ ਭਗਵੰਤ ਮਾਨ ਖਟਕੜ ਕਲਾਂ ਦੀ ਧਰਤੀ ਤੋਂ ਖੜ ਕੇ ਐਲਾਨ ਕਰਦਾ ਆ ਕਿ ਨੌਜਵਾਨੋ, ਕਿ ਅੱਜ ਜਿਹੜਾ ਆ ਅੱਜ ਅਸੀਂ ਸੱਤਾ ਦੇ ਅੰਦਰ ਅਸੀਂ ਪਹੁੰਚ ਗਏ ਆ, ਅੱਜ ਅਸੀਂ ਸੱਤਾ ਦੇ ਵਿੱਚ ਆ ਗਏ ਆ, ਤੇ ਸੱਤਾ ਦੇ ਵਿੱਚ ਆਉਂਦਿਆਂ ਹੀ ਜਿਹੜਾ ਸਾਡਾ ਸਭ ਤੋਂ ਪਹਿਲਾ ਕੰਮ ਆ ਉਹ ਕੰਮ ਆ ਵੀ ਜਿਹੜਾ ਉਹ ਹਰਾ ਪੈਨ ਮੇਰੇ ਹੱਥ ਆ ਜਾਣਾ ਆ, ਤਾਂ ਸਭ ਤੋਂ ਪਹਿਲਾਂ ਮੈਂ ਨੌਜਵਾਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰੂੰਗਾ।
ਦੋਸਤੋ, ਅੱਜ ਆਪਾਂ ਤਹਿਸੀਲ ਦੇ ਵੱਖ-ਵੱਖ ਪਿੰਡਾਂ ਤੋਂ ਇਕੱਠੇ ਹੋ ਕੇ ਕਿਹੜਾ ਐਸਡੀਐਮ ਰਾਹੀਂ ਕਿਹੜਾ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇਣ ਜਾ ਰਹੇ ਆ, ਕਿਉਂਕਿ ਆਪਾਂ ਨੂੰ ਪਤਾ ਆ ਜਿਹੜੀਆਂ ਸਰਕਾਰਾਂ ਆ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੀਆਂ ਵੱਡੇ ਵੱਡੇ ਵਾਅਦੇ, ਚਾਹੇ ਉਹ ਨੌਜਵਾਨਾਂ ਨਾਲ ਹੋਣ, ਚਾਹੇ ਮਜ਼ਦੂਰਾਂ ਨਾਲ ਹੋਣ, ਚਾਹੇ ਹੋਰ ਕਿਸੇ ਵਰਗ ਨਾਲ ਹੋਣ, ਕਰ ਤਾਂ ਲੈਂਦੀਆਂ ਆ, ਪਰ ਜਦੋਂ ਚੋਣਾਂ ਜਿੱਤ ਕੇ ਉੱਪਰ ਕੁਰਸੀਆਂ ਤੇ ਬਹਿੰਦੇ ਆ, ਉਹਨਾਂ ਦੀਆਂ ਫਿਰ ਤੋਂ ਯਾਰੀਆਂ ਕਿਹੜੀਆਂ ਵੱਡੇ ਸਮਗਲਰਾਂ ਨਾਲ, ਵੱਡੇ ਵੱਡੇ ਕਿਹੜੇ ਉਹ ਮੰਤਰੀ ਆ, ਉਹਨਾਂ ਨਾਲ ਫੇਰ ਪੈ ਜਾਂਦੀਆਂ ਆ। ਪਰ ਜਿਹੜੇ ਗਰੀਬ ਲੋਕਾਂ ਤੋਂ ਵੋਟਾਂ ਲੈਂਦੀਆਂ ਆ, ਜਿਨ੍ਹਾਂ ਦੇ ਸਿਰ ਤੇ ਉਹ ਕੁਰਸੀਆਂ ਤੇ ਬਹਿੰਦੇ ਆ, ਪਰ ਉਹ ਮਜ਼ਦੂਰ ਕਿਹੜੇ ਆ, ਉਹ ਨੌਜਵਾਨ ਆ, ਉਹ ਵਿਦਿਆਰਥੀ ਆ, ਫਿਰ ਉਹ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਇਹਨਾਂ ਤੋਂ ਵੀ ਜਿਹੜੀਆਂ ਡਾਂਗਾ ਖਾਣ ਨੂੰ ਮਜਬੂਰ ਹੋ ਜਾਂਦੇ ਆ। ਆਪਾਂ ਕਿਹੜੀ ਸੂਬੇ ਦੀ ਕਮੇਟੀ ਵੱਲੋਂ ਕਿੱਦਾਂ ਫੈਸਲਾ ਸੀਗਾ ਉੱਨੀ ਤਰੀਕ ਤੋਂ ਕਿਹੜਾ ਤੇਈ ਤਰੀਕ ਤੱਕ ਉਹ ਕਿਹੜੇ ਆਪਾਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਭੇਜਣੇ ਆ, ਉਹ ਆਪਾਂ ਨੌਜਵਾਨ ਤੇ ਵਿਦਿਆਰਥੀਆਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਫਿਲੌਰ ਐਸਡੀਐਮ ਰਾਹੀਂ ਜਿਹੜਾ ਪੰਜਾਬ ਸਰਕਾਰ ਨੂੰ ਵੀ ਭੇਜ ਰਹੇ ਆ, ਤੇ ਆਸ ਵੀ ਕਰਦੇ ਆ ਵੀ ਐਸਡੀਐਮ ਸਾਹਿਬ ਜਿਹੜੀ ਆ ਉਹ ਜੇ ਪੰਜਾਬ ਸਰਕਾਰ ਭੁੱਲੀ ਆ ਤੇ ਐਸਡੀਐਮ ਸਾਹਿਬ ਕਿਹੜੇ ਆ ਉਹਨਾਂ ਨੂੰ ਉਹ ਵਾਅਦੇ ਯਾਦ ਕਰਾਉਣ ਲਈ ਜਿਹੜਾ ਸਾਡਾ ਨੌਜਵਾਨ ਸਭਾ ਦਾ ਮੰਗ ਪੱਤਰ ਆ ਉਹ ਪੰਜਾਬ ਸਰਕਾਰ ਨੂੰ ਭੇਜਣਗੇ ਕਿ ਨੌਜਵਾਨ ਜਿਹੜੇ ਆ ਉਹ ਅੱਜ ਫੇਰ ਇਕੱਠੇ ਹੋ ਕੇ ਜਿੱਦਾਂ ਪਹਿਲਾਂ ਸਰਕਾਰਾਂ ਦੇ ਗਲਾਂ 'ਚ ਗੂਠਾ ਦੇ ਰਹੇ ਸੀ, ਉਦਾਂ ਹੀ ਉਹ ਕਿਹੜੇ ਨੌਜਵਾਨ ਅੱਜ ਤੁਹਾਡੇ ਗਲ 'ਚ ਵੀ ਗੂਠਾ ਦੇਣ ਲਈ ਕਿਹੜੇ ਸੜਕਾਂ ਤੇ ਉਤਰ ਰਹੇ। ਅੱਜ ਆਪਾਂ ਵਰਦੇ ਮੀਂਹ 'ਚ ਆਏ ਆ, ਇਸ ਲਈ ਤੁਹਾਡਾ ਸਾਰੇ ਨੌਜਵਾਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਵੀ ਤੁਸੀਂ ਕਿਹੜਾ ਪੰਜਾਬ ਸਰਕਾਰ ਨੂੰ ਕਿਹੜਾ ਯਾਦ ਕਰਾਉਣ ਆਏ ਆ।